ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਤਹਿਤ ਲਗਾਏ ਗਏ ਕੈਂਪਾਂ ਦੌਰਾਨ ਸੇਵਾ ਕੇਂਦਰ ਦੇ ਮੁਲਾਜ਼ਮਾਂ ਵੱਲੋਂ ਪੂਰੀ ਤਨਦੇਹੀ ਦੇ ਨਾਲ ਆਏ ਹੋਏ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਕੀਤਾ ਗਿਆ। ਗੱਲਬਾਤ ਦੌਰਾਨ ਸੇਵਾ ਕੇਂਦਰ ਧਾਰੀਵਾਲ ਦੇ ਸੀਨੀਅਰ ਆਪਰੇਟਰ ਨਵੀਨ ਕੁਮਾਰ ਨੇ ਦੱਸਿਆ ਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਉਹਨਾਂ ਵੱਲੋਂ ਆਏ ਹੋਏ ਲੋਕਾਂ ਦੀਆਂ ਮੁਸ਼ਕਲਾਂ ਦਾ ਲਗਾਤਾਰ ਹੱਲ ਕੀਤਾ ਜਾ ਰਿਹਾ ਹੈ।
ਜੀ, ਮੇਰਾ ਨਾਮ ਨਵੀਨ ਕੁਮਾਰ ਹੈ ਜੀ ਤੇ ਸਰਕਾਰ ਦੁਆਰਾ ਇਹ ਕੈਂਪ ਲਗਾਇਆ, ਬਹੁਤ ਵਧੀਆ ਸ- ਸ਼ਲਾਘਾਪੂਰਨ ਕੰਮ ਕੀਤਾ ਗਿਆ ਜੀ। ਇਹਦੇ ਤਹਿਤ ਸਾਡੇ ਕੋਲ ਬਹੁਤ ਲੋਕ ਆ ਰਹੇ ਨੇ ਜੀ। ਇਹਦੇ ਵਿੱਚ ਐਸਸੀ, ਬੀਸੀ ਕਾਸਟ ਦੇ ਸਰਟੀਫਿਕੇਟ ਜਿਹੜੇ ਲੋਕਾਂ ਦੇ ਨਹੀਂ ਬਣੇ, ਪੁਰਾਣੇ ਬਣੇ ਹੋਏ ਨੇ, ਉਹ ਲੋਕੀ ਆ ਕੇ ਰੀਨਿਊ ਕਰਾ ਰਹੇ ਨੇ ਤੇ ਹੈਂਡ ਟੂ ਹੈਂਡ ਕੰਮ ਹੋ ਰਿਹਾ। ਨਾਲ ਹੀ ਪਟਵਾਰੀ ਗੁਰਦੁਆਰਾ ਸਾਹਿਬ ਬੈਠੇ ਨੇ, ਸਾਈਨ ਹੋ ਕੇ ਨਾਲ ਹੀ ਆਪਾਂ ਅਪਲਾਈ ਕਰਦੇ, ਹੈਂਡ ਟੂ ਹੈਂਡ ਸਰਟੀਫਿਕੇਟ ਦੇ ਰਹੇ ਹਾਂ ਜੀ। ਪੰਦਰਾਂ ਵੀਹ ਲੋਕ ਸਾਡੇ ਕੋਲ ਆ ਚੁੱਕੇ, ਆਪਾਂ ਫਾਰਮ ਭਰ ਰਹੇ ਹਾਂ। ਆ ਵੀ ਰਹੇ ਨੇ ਲੋਕ, ਭਰ ਕੇ ਅਸੀਂ ਉਹਨਾਂ ਨੂੰ ਨਾਲ ਹੀ ਸਰਟੀਫਿਕੇਟ ਡਿਲੀਵਰ ਕਰਦੇ ਪਏ ਹਾਂ ਜੀ।
ਹੋਰ ਸਰ, ਕੋਈ ਆਮ ਪਬਲਿਕ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਨਹੀਂ ਨਹੀਂ ਮੈਂ ਮੈਸੇਜ ਇਹੋ ਦੇਣਾ ਚਾਹੁੰਦਾ, ਬਹੁਤ ਵਧੀਆ ਕੰਮ ਕੀਤਾ ਨੇ ਸਰਕਾਰ ਨੇ ਤੇ ਆ ਕੇ ਸਾਡੇ ਕੋਲ ਜਿੰਨੀ ਵੀ ਸੇਵਾ ਲੈ ਸਕਦੇ ਨੇ ਲੈਣ ਸਾਡੇ ਕੋਲ ਆ ਕੇ।